ਬਾਕੀ ਪਤਾ ਕੀ ਹੁੰਦਾ, ਜਦੋਂ ਅੱਖ ਕਿਤੇ ਹੋਰ ਹੋਵੇ ਨਾ ਤੇ ਪੁਰਾਣੀ ਚੀਜ਼ ਨੂੰ ਨਾ ਆਪਾਂ ਮਾੜੀ ਕਹਿੰਦੇ ਹਾਂ, ਠੀਕ ਆ। ਸਾਡਾ ਸਿਸਟਮ ਇੱਦਾਂ ਨਹੀਂ ਨਾ ਹੈਗਾ, ਸਾਲੀ 4 ਦਿਨ ਟੁੱਟੇ ਨੂੰ ਹੁੰਦੀ ਨਹੀਂ ਤੇ ਛੇਵੇਂ ਦਿਨ ਨਵਾਂ ਲੱਭ ਲੈਂਦੇ ਲੋਕੀ, ਹੈ ਨਾ, ਇੱਦਾਂ ਉੱਦਾਂ। ਬਾਕੀ ਆਪਣੇ 'ਤੇ ਜਿਹੜੇ ਐਲੀਗੇਸ਼ਨ ਲੱਗੇ ਉਹ ਝੂਠੇ ਆ, because actually ਪਤਾ ਕੀ ਹੋਇਆ ਯਾਰ, ਕੁੱਤੇ ਨੂੰ ਨਾ ਘਿਓ ਪਚਿਆ ਨਹੀਂ, ਠੀਕ ਆ, ਕੁੱਤੇ ਨੂੰ ਘਿਓ ਪਚਿਆ ਨਹੀਂ, ਤਾਂ ਕਰਕੇ ਆਪਣੇ 'ਤੇ ਐਲੀਗੇਸ਼ਨ ਲੱਗੇ ਆ। ਨਾਲੇ ਐਲੀਗੇਸ਼ਨ ਪਤਾ ਕਿਉਂ ਲੱਗੇ ਆ? ਮੈਂ ਆਪਣੀ ਮਾਤਾ ਨੂੰ ਪਿਆਰ ਜ਼ਿਆਦਾ ਕਰਦਾ ਸੀ ਨਾ, ਤਾਂ ਕਰਕੇ ਸੜਦੇ ਸੀ ਨਾ ਲੋਕੀ ਕਿ ਇਹ ਆਪਣੀ ਮੰਮੀ ਨੂੰ ਪਿਆਰ ਕਿਉਂ ਕਰਦਾ, ਆਪਣੀ ਮੰਮੀ ਨੂੰ ਪੈਸਾ ਕਿਉਂ ਦਿੰਦਾ ਇੰਨਾ। ਤਾਂ ਸਭ ਨੂੰ ਪਤਾ ਮੁਹੱਲੇ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ ਸਭ ਨੂੰ ਪਤਾ ਕਿਹਦਾ ਕਰੈਕਟਰ ਕਿੱਡਾ ਸੋਹਣਾ ਅਤੇ ਕਿੰਨਾ ਮਾੜਾ, ਠੀਕ ਹੈ। ਮੇਰੇ ਮੁਹੱਲੇ 'ਚ ਸਭ ਨੂੰ ਪਤਾ ਮੇਰੇ ਕਰੈਕਟਰ ਦਾ, ਠੀਕ ਹੈ। ਅਤੇ ਬਾਕੀ ਮੁਹੱਲੇ 'ਚ ਵੀ ਸਭ ਨੂੰ ਪਤਾ ਕੌਣ ਕਿੰਨੇ ਕਰੈਕਟਰ ਦਾ ਵਾ, ਠੀਕ ਆ। ਬਾਕੀ ਆ ਜਿਹੜੇ ਵਿਊਜ਼ ਲੈਣ ਦਾ ਜਿਹੜਾ ਇਹ ਨਵਾਂ ਨੁਸਖਾ ਜਿਹਾ ਚਲਾਇਆ ਨਾ ਲੋਕਾਂ ਨੇ ਕਿ ਇੱਦਾਂ ਇੱਦਾਂ YouTube 'ਤੇ ਪਾਉਂਦੇ ਵਲੋਗ, ਯੇ ਕਰਦੇ ਅਤੇ ਵੋ ਕਰਦੇ ਆ, ਇਹ ਨੁਸਖਾ ਨਾ ਜਿਹੜਾ ਇਹ ਜਿਹੜਾ ਚਲਾਇਆ ਯਕਦਮ ਜਿਹਾ, ਇਹ ਮੈਂ ਸਮਝਦਾ YouTube 'ਤੇ ਗੁਰੂ ਜੀ ਪੈਸਾ ਬੜਾ ਨਾ, ਲੋਕੀ ਕਹਿੰਦੇ ਹੁਣ ਵਿਊ ਆਉਣਗੇ, ਪੈਸਾ ਆਊਗਾ ਤੇ ਫਿਰ।